ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਜੀਵਨ ਕਾਲ ਅੰਦਰ ਵੱਖ ਵੱਖ ਨਗਰਾਂ, ਸ਼ਹਿਰਾਂ ਵਿੱਚ ਪ੍ਰਚਾਰ ਕਰਦਿਆਂ ਕਰਦਿਆਂ ਗਏ। ਸਤਿਗੁਰੂ ਜੀ ਭਾਈ ਮਰਦਾਨੇ ਦੇ ਨਾਲ ਇੱਕ ਵਾਰੀ ਇੱਕ ਜੰਗਲ ਵਿੱਚ ਪਹੁੰਚਦੇ ਆ। ਉਸ ਜੰਗਲ ਵਿੱਚ ਜਦ ਭਾਈ ਮਰਦਾਨਾ ਜੀ ਨਾਲ ਪਹੁੰਚੇ ਆ, ਭਾਈ ਮਰਦਾਨਾ ਜੀ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਆਖਦੇ ਆ, ਸਤਿਗੁਰੂ, ਮੇਰਾ ਚਿੱਤ ਬਹੁਤ ਕਰਦਾ ਏ ਮੈਂ ਘਰੇ ਜਾਵਾਂ, ਮੈਨੂੰ ਆਗਿਆ ਦਿਓ, ਮੈਂ ਘਰੇ ਜਾਣਾ ਚਾਹੁੰਦਾ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਆਖਦੇ, ਭਾਈ ਮਰਦਾਨਾ ਜੀ, ਕੋਈ ਨਹੀਂ, ਆਪਾਂ ਚੱਲਾਂਗੇ, ਥੋੜ੍ਹੇ ਕੁ ਦਿਨ ਇੱਥੇ ਬਤੀਤ ਕਰੋ, ਫਿਰ ਆਪਾਂ ਚੱਲਦੇ ਹਾਂ। ਪਰ ਭਾਈ ਮਰਦਾਨਾ ਜੀ ਨਾ ਮੰਨੇ। ਆਖਦੇ, ਸਤਿਗੁਰੂ, ਮੈਂ ਜਾਣਾ ਤੇ ਹੁਣੇ ਜਾਣਾ। ਕਈ ਵਾਰ ਆਪਾਂ ਵੇਖਿਆ ਨਾ, ਘਰਾਂ ਵਿੱਚ ਵੀ ਬੱਚੇ ਜਿਹੜੇ ਆ, ਉਸੇ ਤਰ੍ਹਾਂ ਕਈ ਵਾਰ ਖੇੜੇ ਪੈ ਜਾਂਦੇ ਆ ਕਿ ਜਿਹੜਾ ਕੰਮ ਹੁਣੇ ਕਰਨਾ ਹੈ ਤੇ ਕਰਨਾ ਹੈ, ਭਾਵੇਂ ਲੱਖ ਕੋਈ ਮਨ੍ਹਾ ਕਰੀ ਜਾਵੇ। ਭਾਈ ਮਰਦਾਨਾ ਜੀ ਸਤਿਗੁਰਾਂ ਨੂੰ ਆਖਦੇ ਆ ਕਿ ਜਾਣਾ ਮੈਂ ਹੁਣੇ ਹੀ ਘਰੇ ਜਾਣਾ ਏ। ਨਾਲ ਭਾਈ ਬਾਲਾ ਜੀ ਆ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਬਾਲੇ ਨੂੰ ਆਖਦੇ, ਬਾਲਾ ਜੀ, ਤੁਸੀਂ ਭਾਈ ਮਰਦਾਨਾ ਜੀ ਨੂੰ ਸਮਝਾਓ ਕਿ ਕੁਝ ਦਿਨਾਂ ਬਾਅਦ ਆਪਾਂ ਚੱਲਾਂਗੇ, ਪਰ ਭਾਈ ਮਰਦਾਨਾ ਜੀ ਨਹੀਂ ਮੰਨਦੇ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਭਾਈ ਮਰਦਾਨੇ ਨੂੰ ਆਖਿਆ, ਭਾਈ ਮਰਦਾਨਾ ਜੀ ਨਾ ਮੰਨੇ ਤੇ ਸਤਿਗੁਰੂ ਜੀ ਭਾਈ ਮਰਦਾਨਾ ਨੂੰ ਆਖਦੇ ਆ, ਜਾਓ ਫਿਰ, ਜੇ ਤੁਹਾਡਾ ਜ਼ਿਆਦਾ ਹੀ ਚਿੱਤ ਕਰਦਾ ਤੁਸੀਂ ਚਲੇ ਜਾਓ। ਭਾਈ ਮਰਦਾਨਾ ਜੀ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਕੋਲੋਂ ਆਗਿਆ ਲੈ ਕੇ ਜਦੋਂ ਸਤਿਗੁਰੂ ਜੀ ਤੋਂ ਚੱਲ ਪਏ ਆਪਣੇ ਘਰ ਵੱਲ ਨੂੰ। ਹੁਣ ਜੰਗਲਾਂ ਬੇਲਿਆਂ ਵਿੱਚ ਕੀ ਹੁੰਦਾ ਏ ਕਿ ਕਈ ਜਾਨਵਰ ਵੀ ਐਸੇ ਹੁੰਦੇ ਆ, ਪਸ਼ੂ ਪੰਛੀ ਵੀ ਹੁੰਦੇ ਆ, ਜਿਨ੍ਹਾਂ ਤੋਂ ਡਰ ਲੱਗਦਾ, ਭੈ ਲੱਗਦਾ, ਇਕੱਲਾ ਬੰਦਾ ਜੰਗਲ 'ਚ ਕਿੰਨਾ ਕੁ ਘੁੰਮੇਗਾ। ਭਾਈ ਮਰਦਾਨਾ ਜੀ ਜਦੋਂ ਘਰ ਨੂੰ ਵਾਪਸ ਆ ਰਹੇ ਆ, ਕੀ ਤੱਕਦੇ ਆ ਕਿ ਇੱਕਦਮ ਹੀ ਇਹਨਾਂ ਦੇ ਅੱਗੇ ਇੱਕ ਭਿਆਨਕ ਰੂਪ, ਡਰਾਉਣੇ ਰੂਪ ਵਿੱਚ ਇੱਕ ਰਾਖਸ਼ ਆ ਕੇ ਖੜ੍ਹਾ ਹੋ ਜਾਂਦਾ ਹੈ। ਭਾਈ ਮਰਦਾਨਾ ਜੀ ਜਦੋਂ ਉਹਦੇ ਵੱਲ ਵੇਖਦੇ ਆ, ਭਾਈ ਮਰਦਾਨਾ ਜੀ ਦਾ ਤਰਾਹ ਨਿਕਲ ਜਾਂਦਾ ਹੈ, ਰੰਗ ਪੀਲਾ ਪੈ ਜਾਂਦਾ ਹੈ। ਕਿੰਨੀ ਵੱਡੀ ਜਿਹੜੀ ਉਹਦੀ ਉੱਚਾ ਲੰਬਾ ਕੱਦ ਹੈ ਤੇ ਡਰਾਉਣਾ ਜਿਹਾ ਰਾਖਸ਼ ਆ। ਉਹ ਜਿਹੜਾ ਰਾਖਸ਼ ਸੀ, ਉਹਦਾ ਨਾਮ ਇਤਿਹਾਸ ਵਿੱਚ ਕੌਡਾ ਰਾਖਸ਼ ਆਂਦਾ ਹੈ। ਹੁਣ ਉਹ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਵੇਖਣਾ ਕੀਤਾ ਤੇ ਬੜਾ ਖੁਸ਼ ਹੁੰਦਾ ਏ ਕਿ ਬੜੇ ਦਿਨ ਹੋ ਗਏ ਕਿਸੇ ਮਨੁੱਖ ਦਾ ਮਾਸ ਨਹੀਂ ਖਾਧਾ, ਅੱਜ ਤੇ ਮਜ਼ਾ ਹੀ ਆ ਗਿਆ। ਰੋਜ਼ ਪਸ਼ੂ ਪੰਛੀਆਂ ਦਾ ਮਾਸ ਖਾਂਦਾ ਸੀ, ਅੱਜ ਇਸ ਮਨੁੱਖ ਨੂੰ ਜਿਹੜਾ ਤਲ ਕੇ ਖਾਵਾਂਗਾ। ਪਰ ਭਾਈ ਮਰਦਾਨਾ ਜੀ ਉਹਦੇ ਵੱਲ ਵੇਖਦੇ ਆ, ਮਨ ਅੰਦਰ ਇੱਕ ਡਰ ਆ ਸਾਧ ਸੰਗਤ ਇਸੇ ਤਰ੍ਹਾਂ ਕਈ ਵਾਰ ਸਾਡੇ ਮਨ ਅੰਦਰ ਵੀ ਹੁੰਦਾ ਹੈ ਨਾ, ਇਹ ਸੰਸਾਰਕ ਜਿਹੜੀ ਰਸਨਾ ਏ ਦੇ ਸਵਾਦ ਭਾਂਤ ਭਾਂਤ ਦੇ ਆ, ਤੇ ਮਨੁੱਖ ਇਹ ਰਸਨਾ ਦੇ ਨਾਲ ਜਿੱਥੇ ਪਰਮਾਤਮਾ ਦੇ ਗੁਣ ਗਾਇਨ ਕਰਨੇ ਤੇ ਕੀ ਕਰਨੇ ਆ, ਇਹ ਰਸਨਾ ਹੋਰ ਹੀ ਆਨੰਦਾਂ ਦਾ ਆਨੰਦ ਮਾਣਦੀ। ਸਤਿਗੁਰੂ ਜੀ ਲਿਖਦੇ ਨੇ, ਏ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨ ਜਾਏ, ਪਿਆਸ ਨ ਜਾਏ ਹੋਰਤ ਕੀਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਕਿ ਜਦੋਂ ਤੱਕ ਪਰਮਾਤਮਾ ਦਾ ਨਾਮ ਇਸ ਰਸਨਾ ਤੇ ਨਹੀਂ, ਭਾਵੇਂ 36 ਪ੍ਰਕਾਰ ਦੇ ਤੂੰ ਇਹ ਭੋਜਨ ਹੋਰ ਵੀ ਜਿੰਨੇ ਪਦਾਰਥ ਛਕ ਲਾ, ਤੇਰੀ ਰਸਨਾ ਨੂੰ ਆਨੰਦ ਨਹੀਂ ਮਿਲਣਾ। ਹੁਣ ਮਨੁੱਖ ਵੀ ਭਾਂਤ ਭਾਂਤ ਦੇ ਜਿਹੜੇ ਆ ਪਦਾਰਥ ਖਾਂਦਾ, ਇਸੇ ਤਰ੍ਹਾਂ ਉਹ ਰਾਖਸ਼ਸ ਅੱਜ ਬੜਾ ਪ੍ਰਸੰਨ ਹੋਇਆ ਕਿ ਬੜੇ ਦਿਨਾਂ ਬਾਅਦ ਅੱਜ ਕੋਈ ਮਨੁੱਖ ਦਾ ਮਾਸ ਖਾਣ ਨੂੰ ਮਿਲੇਗਾ। ਭਾਈ ਮਰਦਾਨਾ ਜੀ ਉਹਦੇ ਵੱਲ ਵੇਖਦੇ ਆ ਤੇ ਦੋਨੋਂ ਹੱਥ ਜੋੜ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਯਾਦ ਕਰਦੇ ਆ, ਸਤਿਗੁਰੂ ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ, ਅੱਜ ਮੈਨੂੰ ਬਚਾ ਲਓ, ਜੇ ਤੁਸੀਂ ਨਾ ਅੱਜ ਬਚਾਇਆ ਤੇ ਰਾਖਸ਼ਸ ਮੈਨੂੰ ਮਾਰ ਕੇ ਖਾ ਜਾਵੇਗਾ। ਤੇ ਸੱਚ ਜਾਣਿਓ, ਜਦੋਂ ਮਨ ਅੰਦਰ ਪਿਆਰ ਭਾਵਨਾ ਪੂਰਨ ਭਰੋਸੇ ਨਾਲ ਅਰਦਾਸ ਕੀਤੀ ਜਾਵੇ ਤੇ ਗੁਰੂ ਸਿੱਖਾਂ ਦੀ ਲਾਜ ਵੀ ਰੱਖਦਾ। ਪੜ੍ਹਦੇ ਨਾ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ, ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਸਤਿਗੁਰੂ ਜੀ ਲਿਖਦੇ ਆ, ਕਿਸੇ ਤਰ੍ਹਾਂ ਭੱਟਾਂ ਦੇ ਸਵਈਏ ਪੜ੍ਹੀ, ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਕਸ਼ ਫਾਰੇ ਕਰ ਆਜ। ਫੁਨ ਦ੍ਰੋਪਤੀ ਲਾਜ ਰਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਸੋ ਦਮਾ ਅਪਦਾ ਤੇ ਰਾਖਿਆ, ਗਨਕਾ ਪੜਤ ਪੂਰੇ ਤੇ ਕਾਜ। ਸ਼੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ, ਰਾਖੋ ਦਾਸ ਭਾਟ ਕੀ ਲਾਜ। ਸਤਿਗੁਰੂ ਸਾਰਿਆਂ ਦੀ ਲਾਜ ਪਤ ਰੱਖਦੇ ਆ। ਭਾਈ ਮਰਦਾਨੇ ਨੇ ਅਰਦਾਸ ਕੀਤੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਅੱਜ ਸਾਨੂੰ ਬਚਾ ਲਓ। ਸਤਿਗੁਰੂ ਜੀ ਜਿੱਥੇ ਬੈਠੇ ਸੀ ਇੱਕਦਮ ਖੜ ਉੱਠੇ। ਭਾਈ ਬਾਲੇ ਨੂੰ ਆਖਦੇ, ਬਾਲਾ ਜੀ ਛੇਤੀ ਚੱਲੋ, ਭਾਈ ਮਰਦਾਨਾ ਜੀ ਬਿਪਤਾ ਵਿੱਚ, ਉਹਨਾਂ ਨੂੰ ਬਚਾਉਣਾ ਹੈ। ਤੇ ਭਾਈ ਬਾਲਾ ਜੀ ਆਖਦੇ, ਸਤਿਗੁਰੂ ਰਹਿਣ ਦਿਓ, ਤੁਸੀਂ ਤੇ ਮਨ੍ਹਾ ਕੀਤਾ ਸੀ, ਭਾਈ ਮਰਦਾਨਾ ਜੀ ਆਪ ਹੀ ਗਏ ਆ। ਸਤਿਗੁਰੂ ਜੀ ਆਖਦੇ, ਨਹੀਂ ਬਾਲਾ ਜੀ, ਜੇ ਮਰਦਾਨਾ ਜੀ ਨੂੰ ਕੁਝ ਹੋ ਗਿਆ, ਰਬਾਬ ਕੌਣ ਵਜਾਵੇਗਾ, ਭਾਈ ਹੈ ਸਾਡਾ। ਸਤਿਗੁਰੂ ਜੀ ਇੱਕਦਮ ਭਾਈ ਮਰਦਾਨੇ ਜੀ ਕੋਲ ਪਹੁੰਚਦੇ ਆ। ਹੁਣ ਜਦੋਂ ਭਾਈ ਮਰਦਾਨੇ ਕੋਲ ਪਹੁੰਚੇ ਨਾ, ਉਹ ਕੌਡਾ ਰਾਖਸ਼ ਕੀ ਕਰਦਾ ਏ, ਉਹਨੇ ਤੇਲ ਜਿਹੜਾ ਗਰਮ ਕੀਤਾ ਪਿਆ ਏ। ਹੁਣ ਤੇਲ ਗਰਮ ਕੀਤਾ ਕਿ ਭਾਈ ਮਰਦਾਨੇ ਨੂੰ ਇਹਦੇ ਵਿੱਚ ਤਲ ਕੇ ਖਾਵਾਂਗਾ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦ ਪਹੁੰਚਦੇ ਆ, ਆਵਾਜ਼ ਮਾਰਦੇ ਆ ਕੌਡੇ ਨੂੰ, ਕੌਡਿਆ ਇਹ ਤੂੰ ਕੀ ਕਰਦਾ ਪਿਆ? ਸਾਧ ਸੰਗਤ, ਸਤਿਗੁਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਸੱਜਣ ਨੂੰ ਵੀ ਸਮਝਾਇਆ ਕਿ ਸੱਜਣਾ, ਕਰਮਾਂ ਦਾ ਲੇਖਾ ਜੋਖਾ ਦੇਣਾ ਪੈਣਾ ਹੈ। ਉਹ ਜਿਹੜਾ ਇੱਕ ਛਿਣ ਨਹੀਂ ਲਾਉਂਦਾ ਸੀ ਬੰਦਾ ਮਾਰਨ ਨੂੰ, ਜਿਹੜਾ ਸਾਰਾ ਧਨ ਖੋਹ ਲੈਂਦਾ ਸੀ ਤੇ ਬੰਦਿਆਂ ਨੂੰ ਮਾਰ ਕੇ ਸੁੱਟ ਦਿੰਦਾ ਸੀ, ਪਰ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਐਸੀ ਸੁਮੱਤ ਬਖਸ਼ੀ ਕਿ ਉਹ ਸਾਰਿਆਂ ਦੀ ਇੱਜ਼ਤ ਕਰਦਾ। ਫਿਰ ਸਤਿਗੁਰਾਂ ਨੇ ਉਹਨੂੰ ਪ੍ਰਚਾਰਕ ਭਾਈ ਸੱਜਣ ਬਣਾਇਆ। ਤਾਂ ਹੀ ਸਤਿਗੁਰਾਂ ਨੇ ਲਿਖਿਆ ਸੀ ਨਾ ਪਾਵਨ ਸ਼ਬਦ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ, ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਕਿ ਬਾਹਰੀ ਤੌਰ ਤੇ ਪਹਿਰਾਵਾ ਇਕੱਲਾ ਸਾਥ ਨਹੀਂ, ਅੰਦਰਲੇ ਕਰਮ ਚੰਗੇ ਹੋਣੇ ਚਾਹੀਦੇ ਆ। ਉਸ ਕੌਡੇ ਨੂੰ ਜਦ ਸਤਿਗੁਰਾਂ ਨੇ ਆਵਾਜ਼ ਮਾਰ ਕੇ ਉਹਦਾ ਨਾਮ ਲੈ ਕੇ ਪੁਕਾਰਿਆ, ਬੜਾ ਹੈਰਾਨ ਕਿ ਇਹ ਮੇਰਾ ਨਾਮ ਕਿਵੇਂ ਜਾਣਦੇ ਆ। ਤੇ ਉਹਨੇ ਕੀ ਕੀਤਾ, ਹੁਣ ਜਿਹੜਾ ਤੇਲ ਗਰਮ ਕੀਤਾ ਸੀ ਭਾਈ ਮਰਦਾਨੇ ਨੂੰ ਉਹ ਤੇਲ ਵਿੱਚ ਸੁੱਟਣਾ ਚਾਹਿਆ, ਪਰ ਕੀ ਕਰਦਾ, ਬੜਾ ਯਤਨ ਕਰਦਾ ਹੈ ਤੇਲ ਗਰਮ ਕਰਨ ਦਾ, ਪਰ ਤੇਲ ਗਰਮ ਨਾ ਹੋਵੇ। ਸਤਿਗੁਰ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਦੇ ਵੱਲ ਤੱਕਦੇ ਆ, ਬੜਾ ਹੈਰਾਨ ਹੁੰਦਾ ਏ। ਫਿਰ ਕੀ ਕਰਦਾ ਏ, ਆਪਣੀ ਜਿਹੜੀ ਝੋਪੜੀ ਸੀ ਉਹਦੇ ਵਿੱਚ ਭੱਜਾ ਜਾਂਦਾ ਏ, ਸ਼ੀਸ਼ਾ ਚੁੱਕ ਕੇ ਲਿਆਂਦਾ ਏ। ਸਤਿਗੁਰਾਂ ਦਾ ਮੁਖ ਸ਼ੀਸ਼ੇ ਵਿੱਚ ਤੱਕਦਾ ਏ, ਹੈਰਾਨ ਹੋ ਕੇ ਰਹਿ ਜਾਂਦਾ ਏ। ਹੱਥ ਜੋੜਦਾ ਏ, ਮਾਫੀ ਮੰਗਦਾ, ਸਤਿਗੁਰੂ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਖਦੇ, ਕੌਡਿਆ, ਤੂੰ ਇਹ ਕਰਮ ਕਿਉਂ ਕਰਦਾ ਪਿਆ ਏ? ਤੂੰ ਉਸ ਪਰਮਾਤਮਾ ਦੀ ਬੰਦਗੀ ਕਰ। ਤੇ ਕੌਡਾ ਹੱਥ ਜੋੜ ਕੇ ਆਖਦਾ, ਸਤਿਗੁਰੂ ਮੈਂ ਤੁਹਾਨੂੰ ਸਾਰੀ ਵਾਰਤਾ ਦੱਸਦਾ ਏ, ਪਰ ਤੁਸੀਂ ਪਹਿਲੋਂ ਬੈਠੋ, ਕੁਛ ਛਕੋ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਆਖਦੇ, ਕੌਡਿਆ, ਜੇ ਛਕਾਣਾ ਈ ਆ ਤੇ ਭਾਈ ਮਰਦਾਨੇ ਨੂੰ ਛਕਾ, ਜਿਹਨੂੰ ਤੂੰ ਕੈਦ ਕਰਕੇ ਤਲਣ ਲੱਗਾ ਸੀ, ਤਾਂ ਹੀ ਤੇਰਾ ਉਧਾਰ ਹੋਵੇਗਾ। ਉਹ ਕੌਡਾ ਸਾਰਿਆਂ ਨੂੰ ਬੇਰ ਛਕਾਉਂਦਾ ਏ, ਫਿਰ ਆਪਣੀ ਕਹਾਣੀ ਦੱਸਦਾ, ਸਤਿਗੁਰੂ ਮੈਂ ਬੜੀਆਂ ਜਿਹੜੀਆਂ ਸਮਾਧੀਆਂ ਕੀਤੀਆਂ, ਤਪ ਕੀਤੇ, ਆਪਣੇ ਜੀਵਨ ਅੰਦਰ ਬੜਾ ਗਿਆਨ ਇਕੱਠਾ ਕੀਤਾ, ਬ੍ਰਾਹਮਣ ਸਾਂ ਮੈਂ ਇੱਕ। ਇੱਕ ਦਿਨ ਕੀ ਹੁੰਦਾ ਏ, ਸਾਡੇ ਘਰ ਮੇਰੇ ਗੁਰੂ ਉਸਤਾਦ ਜੀ ਆਂਦੇ ਆ। ਹੁਣ ਉਹ ਜਦੋਂ ਘਰ ਆਏ ਤੇ ਮੈਂ ਉਹਨਾਂ ਦਾ ਆਦਰ ਨਹੀਂ ਕੀਤਾ, ਉਹਨਾਂ ਨੂੰ ਜਲ ਨਹੀਂ ਛਕਾਇਆ, ਉਹਨਾਂ ਦਾ ਸਨਮਾਨ ਨਹੀਂ ਕੀਤਾ। ਮੈਨੂੰ ਪਤਾ ਸੀ ਕਿ ਆਪਣੇ ਗੁਰੂ ਦਾ ਸਨਮਾਨ ਕਰਨਾ ਚਾਹੀਦਾ ਏ, ਆਦਰ ਕਰਨਾ ਚਾਹੀਦਾ ਏ, ਇੱਜ਼ਤ ਦੇਣੀ ਚਾਹੀਦੀ ਹੈ, ਪਰ ਮੈਂ ਉਹ ਸਾਰਾ ਕੁਝ ਨਾ ਕੀਤਾ ਤੇ ਮੇਰੇ ਉਸਤਾਦ ਜੀ ਗੁੱਸੇ ਵਿੱਚ ਆ ਕੇ ਉਹਨਾਂ ਨੇ ਮੈਨੂੰ ਸ਼ਰਾਪ ਦੇ ਦਿੱਤਾ।
ਹੁਣ ਜਦੋਂ ਸ਼ਰਾਪ ਦਿੱਤਾ, ਮੈਂ ਬੜਾ ਹੈਰਾਨ ਹੋਇਆ ਤੇ ਉਹਨਾਂ ਨੇ ਜਦੋਂ ਸ਼ਰਾਪ ਦਿੱਤਾ, ਮੈਂ ਤਰਲੇ ਮਿੰਨਤ ਕੀਤੀ ਕਿ ਮੈਨੂੰ ਇਸ ਤਰ੍ਹਾਂ ਸ਼ਰਾਪ ਨਾ ਦਿਓ, ਮੇਰਾ ਜੀਵਨ ਖਤਮ ਹੋ ਜਾਵੇਗਾ। ਫਿਰ ਸਾਧੂ ਜਿਹੜੇ ਹੁੰਦੇ ਦਇਆ ਦੇ ਸਾਗਰ, ਦਇਆ ਦੇ ਘਰ ਹੁੰਦੇ ਆ। ਫਿਰ ਉਹਨਾਂ ਨੇ ਆਖਿਆ ਸੀ ਕਿ ਕੌਡਿਆ, ਇੱਕ ਸਮਾਂ ਆਵੇਗਾ ਜਿੱਦਣ ਇਸ ਸੰਸਾਰ ਤੇ ਇੱਕ ਮਹਾਂਪੁਰਖ, ਉਹ ਪਰਮਾਤਮਾ ਦਾ ਰੂਪ ਇਸ ਸੰਸਾਰ ਤੇ ਆਵੇਗਾ ਤੇ ਜਿੱਦਣ ਤੇਰਾ ਮਿਲਾਪ ਉਹਦੇ ਨਾਲ ਹੋਵੇਗਾ, ਉਦਣ ਤੇਰਾ ਜੀਵਨ ਉਧਾਰ ਹੋ ਜਾਵੇਗਾ। ਤੇ ਮੈਂ ਆਪਣੇ ਉਸਤਾਦ ਜੀ ਨੂੰ ਪੁੱਛਿਆ ਕਿ ਮੈਂ ਪਤਾ ਕਿਵੇਂ ਲਾਵਾਂਗਾ ਕਿ ਕੌਣ ਹੈ ਉਹ ਰੱਬੀ ਪੁਰਖ, ਉਹ ਅਕਾਲ ਪੁਰਖ ਕੌਣ ਹੈ? ਤੇ ਉਹਨਾਂ ਨੇ ਸ਼ੀਸ਼ਾ ਦਿੱਤਾ ਕਿ ਇਹਦੇ ਵਿੱਚ ਤੈਨੂੰ ਹਰ ਇੱਕ ਦਾ ਜਿਹੜੇ ਕਰਮ ਆ, ਜੀਵਨ ਪਤਾ ਲੱਗ ਜਾਵੇਗਾ। ਤੇ ਸਾਧ ਸੰਗਤ, ਉਹ ਸ਼ੀਸ਼ਾ ਇਸ ਤਰ੍ਹਾਂ ਸੀ ਕਿ ਕੌਡਾ ਰਾਖਸ਼ਸ ਜਿਹਦਾ ਵੀ ਮੁਖ ਤੱਕਦਾ ਸੀ, ਉਹਦੇ ਕਰਮਾਂ ਦਾ ਪਤਾ ਲੱਗ ਜਾਂਦਾ ਸੀ ਕਿ ਪਿਛਲੇ ਕਰਮਾਂ ਵਿੱਚ ਕੀ ਸੀ। ਤੇ ਕੌਡਾ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਆਖਦਾ, ਸਤਿਗੁਰੂ, ਮੈਂ ਜਿਹਦਾ ਵੀ ਇਹ ਸ਼ੀਸ਼ੇ ਵਿੱਚ ਮੁਖ ਵੇਖਦਾ ਸੀ, ਕੋਈ ਡੱਡੂ ਹੈ, ਕੋਈ ਸੱਪ ਹੈ, ਕੋਈ ਹਿਰਨ ਹੈ, ਕੋਈ ਸ਼ੇਰ ਆ, ਤੇ ਮੈਂ ਸਾਰਿਆਂ ਨੂੰ ਤਲ ਕੇ ਖਾ ਲੈਂਦਾ ਸੀ। ਪਰ ਅੱਜ ਜਦੋਂ ਮੈਂ ਸ਼ੀਸ਼ੇ ਵਿੱਚ ਤੁਹਾਨੂੰ ਵੇਖਿਆ, ਤੁਹਾਡਾ ਉਹ ਰੱਬੀ ਰੂਪ ਵੇਖਿਆ ਤੇ ਮੈਂ ਹੈਰਾਨ ਹੋ ਗਿਆ। ਤਾਂ ਕਰਕੇ ਮੈਂ ਤੁਹਾਡੇ ਅੱਗੇ ਅਰਜ਼ੋਈ ਕਰਦਾ ਕਿ ਮੇਰੇ ਤੇ ਕਿਰਪਾ ਕਰੋ, ਇਹ ਮੇਰਾ ਜੀਵਨ ਜਿਹੜਾ ਸਫਲਾ ਕਰ ਦਿਓ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਕੌਡੇ ਨੂੰ ਉਪਦੇਸ਼ ਦਿੰਦੇ ਆ। ਭਾਈ ਕੌਡੇ ਨੂੰ ਐਸਾ ਉਪਦੇਸ਼ ਦਿੱਤਾ ਕਿ ਉਹਦਾ ਜੀਵਨ ਸਫਲਾ ਹੋ ਗਿਆ। ਸਾਧ ਸੰਗਤ, ਅੱਜ ਵੀ ਅਸੀਂ, ਚਲੋ ਸਾਡਾ ਰੂਪ ਕੌਡੇ ਵਰਗਾ ਨਹੀਂ, ਪਰ ਸਾਡੀ ਬਿਰਤੀ ਤੇ ਕੌਡੇ ਰਾਖਸ਼ਸ ਵਰਗੀ ਹੈ ਨਾ। ਅਸੀਂ ਬਾਹਰੀ ਤੌਰ ਤੇ ਤੇ ਅਸੀਂ ਬਹੁਤ ਸੋਹਣੇ ਲੀੜੇ ਕੱਪੜੇ ਪਾਉਂਦੇ, ਪਰ ਬਿਰਤੀ ਵੀ ਵੇਖੀਏ ਨਾ, ਬਿਰਤੀ ਨੂੰ ਸਾਫ਼ ਰੱਖੀਏ ਤਾਂ ਕਿ ਜਦੋਂ ਵੀ ਲੇਖਾ ਰੱਬ ਮੰਗੇਸੀਆ, ਤੂੰ ਆਹੋ ਕੇਰੇ ਕੰਮ ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ? ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਤੇ ਕਰਮਾਂ ਦਾ ਲੇਖਾ ਜੋਖਾ ਸਤਿਗੁਰਾਂ ਨੇ ਮੰਗਣਾ ਏ ਤੇ ਕਰਮ ਅਸੀਂ ਚੰਗੇ ਕਰੀਏ।